ਕਰਦਾ ਓਹ ਹੁਣ ਜ਼ਿਕਰ ਨਹੀਂ ਸਾਡਾ, ਕਰਦਾ ਓਹ ਹੁਣ ਜ਼ਿਕਰ ਨਹੀਂ ਸਾਡਾ, ਲੱਗਦਾ ਉਸਨੂੰ ਫ਼ਿਕਰ ਨਹੀਂ ਸਾਡਾ, ਲੱਗਦਾ ਉਸਨੂੰ ਫ਼ਿਕਰ ਨਹੀਂ ਸਾਡਾ। ਜਿਸ ਘਰ ਲਈ ਪਰਦੇਸੀ ਹੋਏ, ਜਿਸ ਘਰ ਲਈ ਪਰਦੇਸੀ ਹੋਏ, ਓਸੇ ਘਰ ਵਿੱਚ ਜ਼ਿਕਰ ਨਹੀਂ ਸਾਡਾ, ਓਸੇ ਘਰ ਵਿੱਚ ਜ਼ਿਕਰ ਨਹੀਂ ਸਾਡਾ। ਕੋਈ ਗਲਤੀ ਮੈਂ ਹੈ ਕੀਤੀ, ਕੋਈ ਗਲਤੀ ਮੈਂ ਹੈ ਕੀਤੀ, ਕਰਦਾ ਨਹੀਂ ਓਹ ਜ਼ਿਕਰ ਜੋ ਸਾਡਾ, ਕਰਦਾ ਨਹੀਂ ਓਹ ਜ਼ਿਕਰ ਜੋ ਸਾਡਾ। ਹਰਗੜੀਆ ਤਾਂ ਸੀ ਹੀ ਨਿਰਮੋਹਾ, ਰਜਿੰਦਰ ਵੀ ਕਹਿੰਦੇ ਕਰਦਾ ਫ਼ਿਕਰ ਨਹੀਂ ਸਾਡਾ, ਕਰਦਾ ਓਹ ਜੋ ਜ਼ਿਕਰ ਨਹੀਂ ਸਾਡਾ, ਲੱਗਦਾ ਉਸਨੂੰ ਫ਼ਿਕਰ ਨਹੀਂ ਸਾਡਾ, ਲੱਗਦਾ ਉਸਨੂੰ ਫ਼ਿਕਰ ਨਹੀਂ ਸਾਡਾ।